ਪੰਜਾਬ ਦੇ ਵਿੱਚ ਰੇਲਵੇ ਦੇ ਲਈ ਬਜਟ ਪੇਸ਼ ਕੀਤਾ ਗਿਆ ਹੈ। ਇਸ ਬਜਟ ਸੈਸ਼ਨ ਦੇ ਵਿੱਚ 5147 ਕਰੋੜ ਰੁਪਏ ਹੈ ਜੋ ਪੰਜਾਬ ਦੇ ਲਈ ਅਲਾਟ ਕੀਤੇ ਗਏ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਦੇ ਵੱਲੋਂ ਕੇਂਦਰ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਹੈ। ਇਸ ਦੌਰਾਨ ਇਸ ਅਲਾਟਮੈਂਟ ਦੇ ਤਹਿਤ ਸੂਬੇ ਦੇ ਵਿੱਚ 30 ਨਵੇਂ ਅੰਮ੍ਰਿਤ ਸਟੇਸ਼ਨ, ਅੰਮ੍ਰਿਤ ਰੇਲਵੇ ਸਟੇਸ਼ਨ ਹੈ ਜੋ ਬਣਾਏ ਜਾਣਗੇ ਅਤੇ 1159 ਕਿਲੋਮੀਟਰ ਦਾ ਨਵੇਂ ਟਰੈਕ ਵੀ ਬਣਾਏ ਜਾਣਗੇ। ਸੋ 19,843 ਕਰੋੜ ਰੁਪਏ ਦੇ ਜੋ ਖਰਚ ਦੇ ਨਾਲ 12 ਪ੍ਰੋਜੈਕਟਾਂ ਦੇ ਉੱਤੇ ਪਹਿਲਾਂ ਹੀ ਕੰਮ ਹੈ ਕੀਤਾ ਜਾ ਰਿਹਾ। ਅੰਬਾਲਾ ਡਿਵੀਜ਼ਨ ਦੇ ਅਧੀਨ ਆਉਣ ਵਾਲੇ 8 ਰੇਲਵੇ ਸਟੇਸ਼ਨਾਂ ਦੇ ਉੱਤੇ 2886 ਕਰੋੜ ਰੁਪਏ ਅਲਾਟ ਕੀਤਾ ਗਏ ਹਨ। ਇਸ ਦੇ ਵਿੱਚ ਰੇਲਵੇ ਦੇ ਅੰਡਰਬ੍ਰਿਜ, ਰੇਲਵੇ ਦੇ ਓਵਰਬ੍ਰਿਜ ਅਤੇ ਹੋਰ ਸਹੂਲਤਾਂ ਵੀ ਜੋ ਦਿੱਤੀਆਂ ਜਾਣਗੀਆਂ, ਇਹ ਸਭ ਸਹੂਲਤਾਂ ਨੇ ਜੋ ਸ਼ਾਮਲ ਨੇ। ਭਾਰਤੀ ਰੇਲਵੇ ਦੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸ ਬਜਟ ਦੇ ਬਾਰੇ ਜੋ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ। ਇਸ ਬਜਟ ਦੇ ਬਾਰੇ ਸਾਰੀ ਜਾਣਕਾਰੀ ਸਾਂਝੀ ਕਰਦਿਆਂ ਹੋਇਆ ਕਿਹਾ ਕਿ ਪੰਜਾਬ ਦੇ ਲਈ 5147 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ, ਜਿਸ ਦੇ ਵਿੱਚ ਪਹਿਲਾਂ ਹੀ 19,843 ਕਰੋੜ ਰੁਪਏ ਦੇ ਪ੍ਰੋਜੈਕਟ ਹੈ ਜੋ ਪਹਿਲਾਂ ਹੀ ਚੱਲ ਰਹੇ ਹਨ ਅਤੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਰ ਵੀ ਨਵੇਂ ਕੰਮ ਹੈ ਜੋ ਕੀਤੇ ਜਾਣਗੇ। ਸੋ 356 ਫਲਾਈਓਵਰਾਂ ਤੇ ਵੀ ਕੰਮ ਹੈ ਜੋ ਚੱਲ ਰਿਹਾ ਹੈ, ਜਿਨ੍ਹਾਂ ਦੇ ਵਿੱਚ 30 ਸਟੇਸ਼ਨ ਅਜਿਹੇ ਹਨ ਜਿਨ੍ਹਾਂ ਦੇ ਉੱਤੇ ਵੀ ਕੰਮ ਜੋ ਲਗਾਤਾਰ ਕੀਤਾ ਜਾ ਰਿਹਾ ਹੈ। ਸੋ ਉਹਨਾਂ ਵਿੱਚੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ, ਅੰਮ੍ਰਿਤਸਰ ਅਨੰਦਪੁਰ ਸਾਹਿਬ, ਬਿਆਸ ਅਬੋਹਰ, ਬਠਿੰਡਾ, ਢੰਡਾਰੀ ਕਲਾਂ, ਫਾਜ਼ਿਲਕਾ, ਹੁਸ਼ਿਆਰਪੁਰ, ਇਸ ਦੇ ਨਾਲ ਨਾਲ ਧੂਰੀ, ਜਲੰਧਰ ਕੈਂਟ ਜੰਕਸ਼ਨ, ਜਲੰਧਰ ਸਿਟੀ, ਫਿਰੋਜ਼ਪੁਰ, ਸੋ ਹੋਰ ਗੁਰਦਾਸਪੁਰ, ਕਪੂਰਥਲਾ, ਕੋਟਕਪੁਰਾ ਜੰਕਸ਼ਨ, ਸ਼੍ਰੀ ਮੁਕਤਸਰ ਸਾਹਿਬ, ਲੁਧਿਆਣਾ ਜੰਕਸ਼ਨ, ਮਲੇਰਕੋਟਲਾ, ਮਾਨਸਾ, ਮੋਗਾ, ਨੰਗਲ ਡੈਮ, ਪਟਿਆਲਾ, ਫਗਵਾੜਾ ਜੰਕਸ਼ਨ, ਫਿਲੌਰ ਜੰਕਸ਼ਨ, ਪਠਾਨਕੋਟ ਕੈਂਟ, ਪਠਾਨਕੋਟ ਸਿਟੀ, ਰੂਪਨਗਰ, ਸੰਗਰੂਰ, ਮੋਹਾਲੀ ਅਤੇ ਸਰਹੰਦ ਸਟੇਸ਼ਨ ਹੈ ਜੋ ਕਿ ਸ਼ਾਮਲ ਹਨ। ਸੋ ਪੰਜਾਬ ਦੇ ਵਿੱਚ ਰੇਲਵੇ ਦੇ ਉੱਤੇ ਕੰਮ ਹੈ ਲਗਾਤਾਰ ਕੀਤਾ ਜਾ ਰਿਹਾ ਹੈ। ਇਸ ਬਾਰੇ ਸਾਰੀ ਜਾਣਕਾਰੀ ਹੈ ਜੋ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਜੋ ਕੇਂਦਰੀ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਾਣਕਾਰੀ ਹੈ ਜੋ ਸਾਂਝੀ ਕੀਤੀ ਗਈ। ਪੰਜਾਬ ਦੇ ਵਿੱਚ ਰੇਲਵੇ ਦੇ ਲਈ ਬਜਟ ਪੇਸ਼ ਕੀਤਾ ਗਿਆ ਹੈ। ਇਸ ਬਜਟ ਸੈਸ਼ਨ ਦੇ ਵਿੱਚ 5147 ਕਰੋੜ ਰੁਪਏ ਹੈ ਜੋ ਪੰਜਾਬ ਦੇ ਲਈ ਅਲਾਟ ਕੀਤੇ ਗਏ ਨੇ।
ਵਿੱਤ ਮੰਤਰੀ ਨਿਰਮਲਾ ਸੀਤਾਰਮਣ ਦੇ ਵੱਲੋਂ ਕੇਂਦਰ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਹੈ। ਇਸ ਦੌਰਾਨ ਇਸ ਅਲਾਟਮੈਂਟ ਦੇ ਤਹਿਤ ਸੂਬੇ ਦੇ ਵਿੱਚ 30 ਨਵੇਂ ਅੰਮ੍ਰਿਤ ਸਟੇਸ਼ਨ, ਅੰਮ੍ਰਿਤ ਰੇਲਵੇ ਸਟੇਸ਼ਨ ਹੈ ਜੋ ਬਣਾਏ ਜਾਣਗੇ ਅਤੇ 1159 ਕਿਲੋਮੀਟਰ ਦਾ ਨਵੇਂ ਟਰੈਕ ਵੀ ਬਣਾਏ ਜਾਣਗੇ। ਸੋ 19,843 ਕਰੋੜ ਰੁਪਏ ਦੇ ਜੋ ਖਰਚ ਦੇ ਨਾਲ 12 ਪ੍ਰੋਜੈਕਟਾਂ ਦੇ ਉੱਤੇ ਪਹਿਲਾਂ ਹੀ ਕੰਮ ਹੈ ਕੀਤਾ ਜਾ ਰਿਹਾ। ਅੰਬਾਲਾ ਡਿਵੀਜ਼ਨ ਦੇ ਅਧੀਨ ਆਉਣ ਵਾਲੇ 8 ਰੇਲਵੇ ਸਟੇਸ਼ਨਾਂ ਦੇ ਉੱਤੇ 2886 ਕਰੋੜ ਰੁਪਏ ਅਲਾਟ ਕੀਤਾ ਗਏ ਹਨ। ਇਸ ਦੇ ਵਿੱਚ ਰੇਲਵੇ ਦੇ ਅੰਡਰਬ੍ਰਿਜ, ਰੇਲਵੇ ਦੇ ਓਵਰਬ੍ਰਿਜ ਅਤੇ ਹੋਰ ਸਹੂਲਤਾਂ ਵੀ ਜੋ ਦਿੱਤੀਆਂ ਜਾਣਗੀਆਂ, ਇਹ ਸਭ ਸਹੂਲਤਾਂ ਨੇ ਜੋ ਸ਼ਾਮਲ ਨੇ। ਭਾਰਤੀ ਰੇਲਵੇ ਦੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸ ਬਜਟ ਦੇ ਬਾਰੇ ਜੋ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ। ਇਸ ਬਜਟ ਦੇ ਬਾਰੇ ਸਾਰੀ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਕਿਹਾ ਕਿ ਪੰਜਾਬ ਦੇ ਲਈ 5147 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ, ਜਿਸ ਦੇ ਵਿੱਚ ਪਹਿਲਾਂ ਹੀ 19,843 ਕਰੋੜ ਰੁਪਏ ਦੇ ਪ੍ਰੋਜੈਕਟ ਹੈ ਜੋ ਪਹਿਲਾਂ ਹੀ ਚੱਲ ਰਹੇ ਹਨ ਅਤੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਰ ਵੀ ਨਵੇਂ ਕੰਮ ਹੈ ਜੋ ਕੀਤੇ ਜਾਣਗੇ। ਸੋ 356 ਫਲਾਈਓਵਰਾਂ ਤੇ ਵੀ ਕੰਮ ਹੈ ਜੋ ਚੱਲ ਰਿਹਾ ਹੈ, ਜਿਨ੍ਹਾਂ ਦੇ ਵਿੱਚ 30 ਸਟੇਸ਼ਨ ਅਜਿਹੇ ਹਨ ਜਿਨ੍ਹਾਂ ਦੇ ਉੱਤੇ ਵੀ ਕੰਮ ਜੋ ਲਗਾਤਾਰ ਕੀਤਾ ਜਾ ਰਿਹਾ ਹੈ। ਸੋ ਉਹਨਾਂ ਵਿੱਚੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ, ਅੰਮ੍ਰਿਤਸਰ, ਅਨੰਦਪੁਰ ਸਾਹਿਬ, ਬਿਆਸ, ਅਬੋਹਰ, ਬਠਿੰਡਾ, ਢੰਡਾਰੀ ਕਲਾਂ, ਫਾਜ਼ਿਲਕਾ, ਹੁਸ਼ਿਆਰਪੁਰ, ਇਸ ਦੇ ਨਾਲ ਨਾਲ ਧੂਰੀ, ਜਲੰਧਰ ਕੈਂਟ ਜੰਕਸ਼ਨ, ਜਲੰਧਰ ਸਿਟੀ, ਫਿਰੋਜ਼ਪੁਰ, ਸੋ ਹੋਰ ਗੁਰਦਾਸਪੁਰ, ਕਪੂਰਥਲਾ, ਕੋਟਕਪੁਰਾ ਜੰਕਸ਼ਨ, ਸ਼੍ਰੀ ਮੁਕਤਸਰ ਸਾਹਿਬ, ਲੁਧਿਆਣਾ ਜੰਕਸ਼ਨ, ਮਲੇਰਕੋਟਲਾ, ਮਾਨਸਾ, ਮੋਗਾ, ਨੰਗਲ dam, Patiala, Phagwara junction, Phillaur junction, Pathankot cantt, Pathankot city, Rupnagar, Sangrur, Mohali ਅਤੇ ਸਰਹੰਦ ਸਟੇਸ਼ਨ ਹੈ ਜੋ ਕਿ ਸ਼ਾਮਲ ਹਨ। ਸੋ ਪੰਜਾਬ ਦੇ ਵਿੱਚ ਰੇਲਵੇ ਦੇ ਉੱਤੇ ਕੰਮ ਹੈ ਲਗਾਤਾਰ ਕੀਤਾ ਜਾ ਰਿਹਾ ਹੈ। ਇਸ ਬਾਰੇ ਸਾਰੀ ਜਾਣਕਾਰੀ ਹੈ ਜੋ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਅਤੇ ਜੋ ਕੇਂਦਰੀ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਾਣਕਾਰੀ ਹੈ ਜੋ ਸਾਂਝੀ ਕੀਤੀ ਗਈ।